ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਹੀਫਰਾਂ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ।
ਠੀਕ ਹੈ ਵੀਰੇ, ਚਾਰ ਵੱਛੀਆਂ ਜੀ।
ਹਾਂਜੀ, ਉਹ ਚਾਰ ਬੱਚੇ।
ਇਧਰੋਂ ਸ਼ੁਰੂ ਕਰਦੇ ਆ ਵੀਰੇ ਡੱਬੀ ਤੋਂ। ਉਮਰ ਕਿੰਨੀ ਕੁ ਹੋ ਜੀ ਇਹਦੀ?
ਇਹਦੀ ਅੱਠ ਮਹੀਨੇ ਉਮਰ ਆ ਬਈ।
ਠੀਕ ਹੈ, ਕੋਈ ਮਿਲਿਆ ਸੀ ਉਮਰ ਰਿਕਾਰਡ ਜੀ?
ਨਹੀਂ ਹੈ, ਇੱਥੇ ਪੰਜ ਗਰਾਈ ਤੋਂ ਲਈਆਂ, ਫਾਰਮ ਚੋਂ ਹੀ ਲਈਆਂ ਵੀ ਆ।
ਠੀਕ ਆ।
ਤੇ ਉਹ ਬੱਚੀ ਚੰਗੀ ਦੀ ਗਾਂ ਦੀ ਹੈਗੀ।
ਠੀਕ ਆ, ਪਰ ਲਿਖਤੀ ਰੂਪ ਚ ਨਹੀਂ ਰਿਕਾਰਡ ਕੋਈ।
ਹਾਂ ਹਾਂ, ਲਿਖਤੀ ਰੂਪ ਚ ਵੀਰੇ ਕੋਈ ਰਿਕਾਰਡ ਨਹੀਂਗਾ।
ਠੀਕ ਆ, ਪਰ ਹੈ ਬੱਚਾ ਚੰਗਾ। ਤੋਰਦੀ ਐਂ ਕਰੀ, ਜੋੜਾ ਹੀ ਤੋਰ ਲਈ ਆਹ। ਤੇ ਦੂਜੀ ਦੀ ਉਮਰ ਕਿੰਨੀ ਆ ਜੀ?
ਇਹਦੀ ਹੋਊਗੀ ਛੇ ਮਹੀਨੇ ਬਈ।
ਠੀਕ ਆ, ਕਿਸੇ ਦੇ ਫੋਟ ਛਾਂਗ ਤਾਂ ਹੈ ਨਹੀਂ ਜੀ?
ਫੋਰ ਸਾਂਗੇ ਇਹਦੇ ਥਣ ਚਾਰ ਚਾਰ ਹੀ ਆ ਸਾਰੀਆਂ ਦੇ।
ਝੋਲੀ ਮੈਂ ਤੁਹਾਨੂੰ ਦਿਖਾ ਹੀ ਦਿੰਨਾ ਜੀ, ਸੋਹਣੀ ਝੋਲੀ ਹੈ ਜੀ, ਲਓ ਕਰ ਲਓ ਚੈੱਕ ਜੀ।
ਝੋਲੀਆਂ ਚੈੱਕ ਕਰਵਾ ਦੇ। ਥਣ ਤੁਹਾਨੂੰ ਬਹੁਤ, ਇਹਦੀ ਵੀ ਚੈੱਕ ਕਰਵਾ।
ਠੀਕ ਹੈ ਵੀਰੇ, ਓਕੇ ਆ ਜੀ। ਤੇ ਇੱਧਰ ਵੀ ਤੁਹਾਨੂੰ ਝੋਲੀ ਦਿ- ਠੀਕ ਆ, ਆਹ ਬੱਚੇ ਦਾ ਜ਼ਿਆਦਾ ਸਾਂਭ ਸੰਭਾਲ ਆ।
ਆਹ ਤਾਂ ਨਿਰੀ ਫੀਡ ਦੇ ਹੀ ਪਲਿਆ ਵਾ ਬੱਚਾ ਵੀ ਆ। ਹੂੰ, ਥਣ ਤੁਹਾਨੂੰ ਚੈੱਕ, ਝੋਲੀ ਝਾਲੀ ਦਾ ਬਹੁਤ ਚੰਗੀ ਬਈ।
ਓਕੇ ਜੀ, ਗੁਲਾਬੀ ਥਣ, ਬਾਕੀ ਝੋਲੀ 'ਚ ਹਜੇ ਵੀ ਢਿੱਲ ਲਈ ਫਿਰਦੀ ਹੈ। ਜੋੜਾ ਹੀ ਤੋਰਦੀ ਵੀਰੇ।
ਹਾਂ ਬਈ।
ਬੱਚੇ ਛੋਟੇ ਹੀ ਆ ਵੀਰੇ, ਸਾਂਭਣ ਵਾਲੇ ਆ। ਐਵੇਂ ਕਹਿਣ ਨੂੰ ਬਾਈ ਕਹਿੰਦਾ ਆਪਾਂ ਬਾਹਲਾ ਕਹਿ ਦਈਏ ਉਹਦਾ ਫਾਇਦਾ ਨਹੀਂ ਹੈ। ਚੰਗੇ ਮਾਂ ਦੇ ਪੇਟੋਂ ਹੀ ਜੀ, ਤੇ ਪਰ ਲਿਖਤੀ ਰੂਪ ਚ ਰਿਕਾਰਡ ਕੋਈ ਨਹੀਂਗਾ। ਰੰਗ ਪ੍ਰਿੰਟ ਹੀ ਦੱਸ ਦਿੰਦਾ ਵੀਰੇ ਬਰੀਡ ਦਾ, ਤਾਂ ਤੁਹਾਨੂੰ ਵੀ ਪਤਾ ਬਈ ਕਿਹੋ ਜਿਹਾ ਪਸ਼ੂ ਹੁੰਦਾਗਾ।
ਹੂੰ, ਬਰੀਡ ਦਾ ਵੀ ਬਹੁਤ ਚੰਗੀ ਆ ਬੱਚਾ। ਚਾਰੀਆਂ ਬੱਚਿਆਂ ਦੀ ਬਰੀਡ ਬਹੁਤ ਚੰਗੀ ਆ, ਵੱਡੀਆਂ ਦੀ ਵੀ ਬਹੁਤ ਚੰਗੀ।
ਚੰਗੀ ਆ ਜੀ, ਸਹੀ ਗੱਲ ਆ, ਚੰਗੀ ਬਰੀਡ ਦੇ ਬੱਚੇ ਹੀ ਆ ਦੋਨੇ। ਬਾਕੀ ਜੋੜੇ ਚੋਂ ਮਾਣ ਤਾਣ ਜ਼ਿਆਦਾ ਹੋ ਜਾਊਗਾ, ਜੇ ਕੋਈ ਆਪਦਾ ਸਿੰਗਲ ਲੈ ਜੂ ਤਾਂ ਉਹ ਜਿਹਾ ਹੋ ਜੂ। ਚੰਗੇ ਬੱਚੇ ਹੀ ਆ, ਸਾਂਭਣ ਯੋਗ ਆ। ਬਾਕੀ ਜਿਹਨੇ ਵੀਰੇ ਬਜਟ ਥੋੜਾ, ਥੋੜੇ ਪੈਸੇ ਲਾਉਣੇ ਆ, ਚੰਗੀ ਬਰੀਡ ਤਿਆਰ ਕਰਨੀ ਆ, ਤਾਂ ਚੰਗੇ ਬੱਚੇ ਆ ਜੀ, ਆਪਾਂ ਕਹਿ ਸਕਦੇ ਆ ਇਹਨੂੰ। ਮੁੜ ਲਈ ਵੀਰੇ। ਬਾਕੀ ਚਮਕਦਾ, ਸਹੀ ਗੱਲ ਆ ਜੀ।
ਫੇਸ ਕੁਆਲਟੀਆਂ ਬਹੁਤ ਚੰਗੀਆਂ ਨੇ।
ਪ੍ਰਿੰਟ ਦੋਨਾਂ ਦੇ ਸੋਹਣੇ ਆਏ ਵੇ। ਆਹ ਤਾਂ ਬਾਹਲੀ ਨਿੱਗਰ ਆ ਇੱਕ ਤਾਂ, ਇਹ ਤਾਂ ਬਹੁਤ ਚੰਗਾ ਬੱਚਾ।
ਇਹਦਾ ਬਹੁਤ ਚੰਗੀ ਬੱਚੀ ਆ ਬਈ।
ਬੱਚਾ ਉਹ ਵੀ ਚੰਗਾ, ਪਰ ਉਹ ਥੋੜਾ ਜਿਹਾ ਘਰੇ ਰੱਖਿਆ ਵਾ ਹੋਊਗਾ, ਉਹ ਖੁੱਲੇ ਛੱਡੇ ਹੋਣਗੇ, ਆਏ ਫਰਕ ਪੈ ਜਾਂਦਾ।
ਹਾਂ, ਇਹ ਥੋੜੀ ਖੁੱਲੀ ਆਈ ਵੀ ਆ ਤਾਂ ਬਈ।
ਤੇ ਫਿਰ ਵੀਰੇ ਇੱਕ ਨੰਬਰ ਦੀ ਡਿਮਾਂਡ ਕਿ ਜੋੜੇ ਦੀ ਕਰਨੀ ਆ ਜੀ?
ਵੀ ਜਿਹਦਾ ਕਿੰਨੇ ਜੋੜਾ ਲੈਣਾ ਪਰ ਰੇਟ ਫਿਕਸ ਵਾਲਾ ਕੰਮ ਹੀ, ਛੋੜ ਛੱਪਾ ਮਾੜਾ ਮੋਟਾ ਹੋਊਗਾ।
ਠੀਕ ਆ।
ਜੋੜਾ ਵੀਹ ਹਜ਼ਾਰ ਦਾ ਦੇ ਦਾਂਗੇ, ਆਹ ਇਕੱਲੀ ਸਾਢੇ ਤੇਰਾਂ ਹਜ਼ਾਰ ਦੇ ਦਾਂਗੇ, ਆਹ ਸਾਢੇ ਅੱਠ ਹਜ਼ਾਰ ਰੁਪਏ ਦੇ ਦਾਂਗੇ।
ਹਾਂ, ਇਹ ਸਾਢੇ ਅੱਠ ਹਜ਼ਾਰ ਦੀ, ਜੋੜਾ ਵੀਹ ਹਜ਼ਾਰ ਦਾ, ਜਾਇਜ਼ ਹੀ ਆ ਡਿਮਾਂਡ ਵੀਰੇ।
ਜੋੜਾ ਦੋਨੇ ਲੈਣਾ ਕਿਸੇ ਨੇ ਵੀਹ ਹਜ਼ਾਰ ਦਾ ਦੇ ਦਾਂਗੇ।
ਹਾਂ, ਜੋੜਾ ਵੀਹ ਹਜ਼ਾਰ ਦਾ ਹੋ ਜਾਊਗਾ। ਤੇ ਅੱਗੇ ਵੀਰੇ ਆ ਗਈ ਆ ਡੱਬੀ। ਪਹਿਲਾਂ ਤਾਂ ਪ੍ਰਿੰਟ ਚੈੱਕ ਕਰੋ, ਬਾਹਲੀ ਚੰਗੀ ਵੱਛੀ ਹੈ। ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਗਿਆਰਾਂ ਮਹੀਨੇ ਉਮਰ ਆ ਬਈ।
ਦੰਦ ਗਾਰੰਟੀ ਆ?
ਖੀਰੀਆਂ ਦੋਨੇ ਖੀਰੀਆਂ ਵੀਰੇ, ਉਹਦੇ ਵੀ ਗਿਆਰਾਂ ਮਹੀਨੇ ਆ, ਇਹ ਵੀ ਖੀਰ ਫੋੜ ਛਾਂਗ ਦੋਨਾਂ ਚ ਕਿਸੇ ਨੇ।
ਗਾਰੰਟੀ ਹੋਊਗੀ, ਕਿਸੇ ਦੀ ਫੋਟ ਛਾਂਗ ਨਹੀਂ। ਇੱਕ ਵੀਰੇ ਆਪਾਂ ਹੋਰ ਦੱਸ ਦਿੰਨੇ ਆ ਹਨਾ, ਬੱਚਿਆਂ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਹੁਣ ਖੁਰਨੀ ਦੇ ਹਿਸਾਬ ਨਾਲ ਆਪੇ ਹੀ ਲਾ ਲਿਓ ਬਾਅਦ ਚ ਆ ਕੇ।
ਹਾਈਟ ਬਹੁਤ ਚੰਗੀ ਹੈ ਬਈ, ਮਹੀਨੇ ਮਹੀਨੇ ਤੱਕ ਦੋਨੇ ਟੀਕਾ ਲੈ ਲੈਣੀ ਆ।
ਆ ਹਾਂ, ਲੈ ਲੈਣੀ ਆ। ਇਹ ਤਾਂ ਕਾਬਲ ਹੀ ਆ, ਗੱਟਾ ਗੱਟਾ ਫੀਡ ਦਾ ਖਾਣਾ। ਉਹਦੇ ਨੂੰ ਨਾਲੇ ਮੌਸਮ ਦਾ ਫਰਕ ਪੈ ਜੂ ਥੋੜਾ ਜਿਹਾ, ਤੁਹਾਨੂੰ ਪਤਾ ਬਈ ਮੌਸਮ ਗਰਮ ਜ਼ਿਆਦਾ ਤੇ ਨਾਲੇ ਕਰਮ ਵਾਲੀਆਂ ਥੋੜੀਆਂ ਜਿਹੀਆਂ ਭਰ ਜਾਣਗੀਆਂ।
ਹਾਂ, ਗੱਟਾ ਗੱਟਾ ਮੌਸਮ ਦਾ ਫਰਕ। ਹਾਂ, ਝੋਲੀਆਂ ਝਾਲੀਆਂ ਚੈੱਕ ਕਰਾ ਦੇ ਬਈ ਪਿੱਛੇ ਬਹੁਤ।
ਧੋਰ ਦੀ ਵੀਰੇ, ਇਹ ਆ ਤਾਂ ਚੰਗੇ ਸੀਮਨ ਦੀ ਆ, ਹੈਗਾ ਦੱਸਿਆ ਮਾੜਾ ਮੋਟਾ ਮਾਲਕ
ਨਹੀਂ ਦੱਸਿਆ ਬਈ ਯਾਰ ਕੋਈ ਨਹੀਂ, ਮੈਂ ਆਪਾਂ ਕਹਿ ਦਈਏ ਗਾਈਆਂ ਉਹਨਾਂ ਕੋਲੇ ਚੰਗੀਆਂ ਸੀ ਜੇ ਤੋਂ ਲਈ।
ਹੈ ਚੰਗੇ ਦੇ। ਪ੍ਰਿੰਟ ਬੜਾ ਸੋਹਣਾ ਆਇਆ ਇਹਦਾ, ਰੰਗ ਰੁੰਗ ਫੁੱਲ ਚਮਕ ਦਮਕ ਵਾਲੀ ਆ, ਊਂ ਵੀ ਸੰਭੀ ਪਲੀ ਆ, ਧੱਕਾ ਕਰਦੀ ਆ।
ਪ੍ਰਿੰਟ ਬਹੁਤ ਚੰਗਾ।
ਬਾਕੀ ਵੀਰੇ ਜੇ ਜਾਨ ਹੋਊ ਫੇਰ ਹੀ ਧੱਕਾ ਕਰੂ, ਜਿਹਦੇ ਹੋਈ ਲਿੱਸੀ ਲਾਵੀਂ ਉਹਨੇ ਧੱਕਾ ਵੀ ਕਿੱਥੇ ਕਰਨਾ।
ਬਸ ਤਾਂ ਬਸ ਸਹੀ ਗੱਲ। ਬਸ ਉਹ ਖੜੀ ਤਲਿਆਰੇ ਦੇ ਤਲਿਆਰੇ ਦਾ ਵਾਲਾ ਕਰ।
ਬਚਾ ਕੇ, ਕੋਈ ਗੱਲ ਨੀ। ਮੈਨੂੰ ਲੱਗਦਾ ਤਲਿਆਰੇ ਨਾਲ ਤੁਰਨਾ ਨਹੀਂ ਆਉਂਦਾ ਹੈਗਾ। ਕੋਈ ਗੱਲ ਨੀ ਜੀ, ਕੋਈ ਗੱਲ ਨੀ। ਚੰਗੇ ਆ ਬੱਚੇ ਦੋਨੇ ਵੀਰੇ, ਰੰਗ ਪ੍ਰਿੰਟ ਵਾਲੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਸਾਢੇ ਅਠਾਰਾਂ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਸਾਢੇ ਅਠਾਰਾਂ ਹਜ਼ਾਰ ਦੀ ਹੋ ਜੂ ਥੋੜਾ ਘਣਾ ਜੀ।
ਹਾਂਜੀ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਵੀਰੇ। ਤੇ ਜਿਹੜਾ ਚਾਰ ਨੰਬਰ ਨਗ ਆ ਵੀਰੇ, ਇਹ ਆਇਰ ਸ਼ਹਿਰ ਚ ਪੈ ਗਿਆ ਹਨਾ।
ਇਹ ਐਰ ਸ਼ਹਿਰ ਆ ਬਈ,
ਚੰਗੀ ਆ ਬੱਚਾ, ਪੂਰਾ ਰੰਗ ਪ੍ਰਿੰਟ।
ਇਹ ਵੀ ਬਹੁਤ ਚੰਗਾ ਬੱਚਾ, ਚੰਗੀ ਮਾਂ ਦਾ।
ਝੋਲੀ ਦਿਖਾ ਦੀ।
ਸਤਾਈ ਅਠਾਈ ਲੀਟਰ ਸੀ ਇਹਦੀ ਮਾਂ ਥੱਲੇ ਦੁੱਧ ਬਲੋ।
ਅੱਛਾ, ਚੰਗਾ ਹੀ ਸੀਗਾ ਰਿਕਾਰਡ।
ਝੋਲੀ ਝਾਲੀ ਬਹੁਤ ਚੰਗੀ,
ਝੋਲੀ ਵੀ ਚੰਗੀ ਆ, ਰੰਗ ਪ੍ਰਿੰਟ ਵੀ ਚੰਗਾ। ਬਾਕੀ ਛੋਟੀ ਜਿਹੀ ਫੇਸ ਕੁਆਲਿਟੀ ਆ।
ਸਮੀ ਸੁੰਭੀ ਵੀ ਬਹੁਤ ਆ ਬਈ, ਫੇਸ ਕੁਆਲਿਟੀ ਬਹੁਤ ਚੰਗੀ ਆ ਬੱਚੀ ਦੀ।
ਇਹ ਤਾਂ ਉਹ ਗੱਲ ਆ ਬਈ ਕੌਲੀ 'ਚ ਪਾਣੀ ਪਿਆ ਲਓ ਭਲਾ ਕਰਮ ਵਾਲੀ ਨੇ, ਚੈੱਕ ਕਰੋ।
ਕੌਲੀ ਚ ਪਾਣੀ ਪੋਥੀ ਪਾਥੀ ਵੇਖ ਕਿੰਨੀ ਚੰਗੀ ਬਈ,
ਸਹੀ। ਕੰਨ ਵੀ ਤਿੰਨ ਉਂਗਲਾਂ ਦਾ ਹੀ ਆ ਸਾਰਾ।
ਤਿੰਨ ਉਂਗਲਾਂ ਦਾ ਬਈ।
ਚੰਗਾ ਬੋਡੀ ਸਟਰਕਚਰ ਚੰਗਾ, ਲੈਗ ਸਕੋਰ ਚੈੱਕ ਕਰ ਲਓ, ਚੰਗੀ ਬਰੀਡ ਦੀ ਆ। ਸੀਮਨ ਬਈ ਤਾਂ ਨਹੀਂ ਦੱਸਦੇ ਕਈ ਯਾਰ ਨਾ ਗਾਉਂ ਜਿਹੜਾ ਹੁੰਦਾਗਾ ਜ਼ਬਾਨੀ ਰਿਕਾਰਡ ਉਹ ਗਲਤ ਹੋ ਸਕਦਾ ਹੁੰਦਾ।
ਬਈ ਜ਼ਬਾਨੀ ਅਗਲੇ ਨੇ ਕਹਿਣ ਦੀ ਗੱਲ ਆ, ਬਾਕੀ ਇਹਦੇ ਉਹਨਾਂ ਦੇ ਮਾਵਾਂ ਇਹਨਾਂ ਦੇ ਘਰੇ ਸੀ, ਬਹੁਤ ਚੰਗੀਆਂ ਗਾਈਆਂ ਦੀਆਂ।
ਠੀਕ ਆ। ਤੇ ਇਹਦੀ ਡਿਮਾਂਡ ਜੀ?
ਇਹ ਬਾਈ ਹਜ਼ਾਰ ਰੁਪਏ ਦੇਵਾਂਗੇ,
ਤੇ ਜੇ ਸਾਰੀਆਂ ਹੀ ਲੈ ਜੇ ਚਾਰੇ ਹੀ ਕੋਈ?
ਫਿਰ ਵੱਧ ਕਰ ਦਾਂਗੇ ਬਈ ਮਾਨਤਾਨ ਜੇ ਇਕੱਠੀਆਂ ਲੈਂਦਾ ਕੋਈ।
ਠੀਕ ਆ, ਚਾਰਾਂ ਚੋਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜਾਊਗਾ। ਚੰਗੇ ਆ ਪਸ਼ੂ ਚਾਰੇ ਹੀ ਵੀਰੇ, ਬਾਕੀ ਰੰਗ ਪ੍ਰਿੰਟ ਵਾਲੇ ਆ। ਜਿਹਨੂੰ ਵੀ ਨਗ ਕੋਈ ਫਿੱਟ ਬਹਿੰਦਾ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।